ਇੰਨੇ ਦਿਨ ਤੁਸੀਂ ਆਹ ਕੰਮ ਕਰੋਗੇ, ਤੁਹਾਡੀਆਂ ਮਨ ਦੀਆਂ ਇੱਛਾ ਪੂਰੀਆਂ ਹੋਣਗੀਆਂ, ਝੋਲੀ ਭਰ ਦਿਓ ਬਾਬਾ ਜੀ ਮੇਰੀ। ਬੜੀ ਸਾਨੂੰ ਖੁਸ਼ੀ ਹੁੰਦੀ ਆ ਵੀ ਬਹੁਤ ਖੁਸ਼ੀ ਹੋਈ। ਇਹ ਸੰਤ ਬਹੁਤ ਚੰਗੇ ਨੇ, ਜਿਹੜੇ ਬੜੀ ਚੰਗੀ ਗੱਲ ਕਰਦੇ ਨੇ ਵੀ ਸਾਡੀਆਂ ਝੋਲੀਆਂ। ਸਾਡੇ ਲੋਕ ਸਵਾਰਥੀ ਆ, ਮਤਲਬੀ ਆ, ਉਹ ਪਰਮਾਤਮਾ ਦੇ ਨਹੀਂ ਬਣੇ, ਉਹ ਕਿਸੇ ਸੰਤ ਦੇ ਕੀ ਬਣ ਜਾਣਗੇ? ਉਹ ਕਿਸੇ ਸੰਤ ਨੂੰ ਵੀ ਘਰੇ ਬੁਲਾਉਂਦੇ ਆ, ਸਤਿਗੁਰਾਂ ਦੇ ਵੀ ਘਰੇ ਚਰਨ ਪਵਾਉਂਦੇ ਆ। ਕਿਉਂ? ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਬਾਲ ਬੱਚੇ ਰਾਜੀ ਖੁਸ਼ੀ ਰਹਿਣ, ਕਾਰੋਬਾਰ ਵੱਧਦੇ ਰਹਿਣ। ਜਿਹੜੇ ਆਪਦੇ ਆਪ ਨੂੰ ਸੰਤ ਕਹਾਉਂਦੇ ਆ ਨਾ, ਮੈਂ ਉਹਨਾਂ ਨੂੰ ਕਹਿ ਰਿਹਾ, ਪਰ ਉਹਨਾਂ ਨੂੰ ਵੀ ਕੀ ਮਤਲਬ? ਉਹ ਕਹਿੰਦੇ ਵੀ ਅਸੀਂ ਲੋਕਾਂ ਤੋਂ ਕੀ ਲੈਣਾ? ਅਗਰ ਲੋਕ ਸਵਾਰਥੀ ਹੈ ਤਾਂ ਅਸੀਂ ਵੀ ਸਵਾਰਥੀ ਹਾਂ, ਅਸੀਂ ਵੀ ਲਿਫਾਫੇ ਦੀ ਖਾਤਰ ਹੀ ਜਾਂਦੇ ਹਾਂ। ਸਾਨੂੰ ਵੀ ਕੋਈ ਏਡਾ ਚਾਅ ਨਹੀਂ ਹੈ। ਕੋਈ ਨਾ ਕੋਈ ਬਹਾਨਾ ਲੱਭ ਕੇ ਕਿਸੇ ਦੇ ਘਰੀਂ ਜਾ ਕੇ ਚਰਨ ਪਾਉਣੇ ਸੌਖੇ ਥੋੜ੍ਹੀ ਆ, ਜ਼ਮੀਰ ਵੇਚਣਾ ਪੈਂਦਾ। ਮਾਨਤਾ ਦਾਤਾਂ ਦੀ ਹੈ, ਦਾਤੇ ਦੀ ਨਹੀਂ।